ਅਜੇ ਤੱਕ ਤਾਂ ਕਿਸੇ ਸਰਕਾਰ ਨੇ ਮੁਆਵਜ਼ਾ ਦਿੱਤਾ ਨਹੀਂ। ਭਾਵੇਂ ਜੀਐਸਟੀ ਜਲਾਲਾਬਾਦ ਨਹੀਂ, ਸਾਰਾ ਹਿੰਦੁਸਤਾਨ ਭਰਦਾ ਹੈ, ਦੁਕਾਨਦਾਰ ਭਰਦਾ ਹੈ, ਪਰ ਜਦੋਂ ਵੀ ਇਸ ਤਰ੍ਹਾਂ ਦੀ ਘਟਨਾ ਘਟਦੀ ਏ, ਸਾਡੇ ਦੁਕਾਨਦਾਰਾਂ ਦੀ ਦੁਕਾਨ ਨੂੰ ਅੱਗ ਲੱਗ ਜਾਂਦੀ ਏ। ਸਾਨੂੰ ਅਜੇ ਤੱਕ ਕਿਸੇ ਸਰਕਾਰ ਨੇ ਮੁਆਵਜ਼ਾ ਨਹੀਂ ਦਿੱਤਾ ਤੇ ਅਸੀਂ ਸਰਕਾਰ ਤੋਂ, ਭਗਵੰਤ ਮਾਨ ਕੋ- ਮੁੱਖ ਮੰਤਰੀ ਕੋਲ ਮੰਗ ਕਰਾਂਗੇ, ਜੋ ਉਹਨਾਂ ਵੀ ਸਾਡੇ ਦੁਕਾਨ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ ਕੋਈ, ਕਿਉਂਕਿ ਅਸੀਂ ਹੜ੍ਹ ਦੇ ਥੱਲੇ ਆ ਕੇ, ਪਾਣੀ ਦੇ ਥੱਲੇ ਆ ਕੇ ਪਹਿਲਾਂ ਹੀ ਮਰ ਚੁੱਕੇ ਹਾਂ।
ਪ੍ਰਧਾਨ ਜੀ, ਬਾਜ਼ਾਰ 'ਚ ਤਾਂ ਪਹਿਲਾਂ ਹੀ ਮੰਦਾ ਚੱਲ ਰਿਹਾ।
ਪਹਿਲਾਂ ਹੀ ਮੈਂ ਤੁਹਾਨੂੰ ਪਤਾ ਬੋਹਣੀ ਤੱਕ ਨਹੀਂ ਹੁੰਦੀ।
ਪਹਿਲਾਂ ਹੀ ਬਾਜ਼ਾਰ ਪਹਿਲਾਂ ਹੀ ਖਤਮ ਹੋਇਆ ਪਿਆ ਜੀ।
ਪਹਿਲਾਂ ਬੋਹਣੀ ਤੱਕ ਨਹੀਂ ਹੁੰਦੀ। ਅੱਜ ਤਾਂ ਜਿਵੇਂ ਕਿਸਾਨ ਮਰੇ ਤੇ ਦੁਕਾਨਦਾਰ ਤਾਂ ਪਹਿਲਾਂ ਮਰੇਗਾ, ਤੇ ਦੁਕਾਨਦਾਰ ਕਿਸਾਨ ਵਿਚਾਰੇ ਮਰੇ ਤੇ ਦੁਕਾਨਦਾਰ ਤਾਂ ਪਹਿਲਾਂ ਮਰ ਗਿਆ, ਉੱਤੋਂ ਸਾਡੀ ਦੁਕਾਨ ਨੂੰ ਅੱਗ ਲੱਗ ਗਈ।
ਜੀ
ਜੀਐਸਟੀ ਸਾਰਾ ਦੁਕਾਨਦਾਰ ਦਿੰਦਾ ਹੈ ਟੋਟਲ, ਤੇ ਫਿਰ ਵੀ ਸਾਡੇ ਰੇਡਾਂ ਵੀ ਪੈਂਦੀਆਂ ਨੇ ਤੇ ਸਾਨੂੰ ਮੁਆਵਜ਼ਾ ਵੀ ਨਹੀਂ ਦਿੱਤਾ ਜਾਂਦਾ।
ਉਹ ਪੰਜ ਹਜ਼ਾਰ ਜੀਐਸਟੀ ਕੋ ਜੀਐਸਟੀ ਘੱਟ ਚਲਾ ਜਾਵੇ ਨਾ ਟੈਕਸ ਤੇ ਉਹ ਰਿਕਾਰਡ ਕਰ ਹੀ ਲੈਂਦੇ ਦੁਕਾਨਦਾਰ ਦਾ ਸਾਰਾ, ਜਿਵੇਂ ਅਸੀਂ ਪਤਾ ਨਹੀਂ ਕਿੰਨਾ ਕੁ ਸਮਗਰੀ ਕਿੰਨੇ।
ਮਾ- ਸਾਨੂੰ ਮੁਆਵਜ਼ਾ ਵੀ ਸਾਨੂੰ ਕਦ- ਅਜੇ ਤੱਕ ਕਿਸੇ ਸਰਕਾਰ ਨੇ ਦਿੱਤਾ। ਸ਼ਾਇਦ ਸਰਕਾਰ ਇਹ ਸੋਚੇ, ਸ਼ਾਇਦ ਸਾਡੇ ਦੁਕਾਨਦਾਰਾਂ ਨੂੰ ਦੇ ਦੇਵੇ।
ਕਿੰਨੀਆਂ ਰੇਡਾਂ ਪੈ ਚੁੱਕੀਆਂ
ਅਸੀਂ ਤਾਂ ਉਮੀਦ ਰੱਖ ਸਕਦੇ ਹਾਂ Punjab ਸਰਕਾਰ ਤੋਂ। ਤਾਂ ਭਰਾ, ਜਦੋਂ ਦੇ ਮੈਂ ਜੰਮਿਆ ਅਸੀਂ ਤਾਂ ਮੰਗ ਕਰਦੇ ਪਏ, ਪਰ ਮੇਰੇ ਜੰਮਣ ਤੱਕ ਤਾਂ ਵੱਡੇ ਹੋਣ ਤੱਕ ਅੱਜ ਤੱਕ ਕਿਸੇ ਸਰਕਾਰ ਨੇ ਦੁਕਾਨਦਾਰ ਵਾਸਤੇ ਕੋਈ ਦਿੱਤਾ ਨਹੀਂ, ਕਦੇ ਨਹੀਂ ਦਿੱਤਾ।
ਦੁਕਾਨਦਾਰ ਨੂੰ ਕਿਸੇ ਨੂੰ ਕੋਈ ਨਹੀਂ ਦਿੱਤਾ।
ਜੀਐਸਟੀ ਦੁਕਾਨਦਾਰ ਦਿੰਦਾ ਹੈ, ਸਰਕਾਰਾਂ ਦੁਕਾਨਦਾਰ ਚਲਾਉਂਦਾ ਹੈ, ਜਿੰਨੇ ਮੁਲਾਜ਼ਮ ਨੇ ਉਹਨੇ ਤਨਖਾਹਾਂ ਜੀਐਸਟੀ ਜਾਂਦੀਆਂ ਨੇ, ਪਰ ਜਦੋਂ ਕਿਸੇ ਦੁਕਾਨਦਾਰ ਦਾ ਨੁਕਸਾਨ ਹੁੰਦਾ ਨਾ, ਕੋਈ ਸਰਕਾਰ ਅੱਗੇ ਨਹੀਂ ਆਉਂਦੀ,
ਜੀ
ਕੋਈ ਸਰਕਾਰ ਕੋਈ ਨਹੀਂ ਦਿੰਦੀ ਜੀ, ਬਿਲਕੁਲ।
ਕੋਈ ਵੀ ਨਹੀਂ ਆਉਂਦੀ ਅੱਗੇ।
ਜੀ
ਹੁਣ ਲੱਖਾਂ
ਤੇ ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਸਾਡਾ ਮੁਆਵਜ਼ਾ ਸਾਡੇ ਦੁਕਾਨਦਾਰ ਨੂੰ ਦਿੱਤਾ ਜਾਵੇ। ਜੇ ਨਾ ਦਿਓਗੇ, ਸ਼ਾਇਦ ਸਾਨੂੰ ਜਲਾਲਾਬਾਦ ਇਕੱਠਾ ਹੋ ਕੇ ਸੰਘਰਸ਼ ਕਰਨਾ ਪਿਆ ਤੇ ਸੰਘਰਸ਼ ਵੀ ਕਰਾਂਗੇ।
ਜੀ ਅ, ਤਾਂ ਅ, ਜੋ ਕੱਪੜਾ ਦੇ ਪ੍ਰਧਾਨ ਪ੍ਰਧਾਨ ਸਾਹਿਬ,
ਪ੍ਰਧਾਨ ਜੀ, ਪ੍ਰਧਾਨ ਜੀ, ਤੁਸੀਂ ਪਹੁੰਚੇ ਹੋ, ਦੇਖਿਆ ਕਿੰਨਾ ਕੁ ਨੁਕਸਾਨ ਹੋਇਆ?
ਬਹੁਤ ਨੁਕਸਾਨ ਹੈ ਜੀ, ਅੰਦਰ ਦਾ ਬਿਲਕੁਲ ਸੁਆਹ ਹੋਇਆ ਪਿਆ।
ਤੁਸੀਂ ਅੰਦਰ ਗਏ ਹੋ, ਮੰਗ ਕੀ ਕਰਦੇ ਹੋ ਬਤੌਰ ਪ੍ਰਧਾਨ ਹੋਣ ਦੇ ਨਾਤੇ ਨੁਮਾਇੰਦਗੀ ਦੇ?
ਮੰਗ ਕਰ ਮੰਗ ਕਰਦੇ ਹਾਂ ਜੀ ਵੀ ਸਰਕਾਰ ਇਹਨਾਂ ਨੂੰ ਜਿਹੜਾ ਹੈ ਇਹਨਾਂ ਦਾ ਮੁਆਵਜ਼ਾ ਦੇਵੇ, ਜੋ ਵੀ ਨੁਕਸਾਨ ਹੋਇਆ ਹੈ, ਉਹ ਸਰਕਾਰ ਇਹਨਾਂ ਨੂੰ ਦੇਵੇ।
ਜੀ
ਵੀ ਅੱਜ ਤੱਕ ਕਿਸੇ ਵੀ ਸਰਕਾਰ ਨੇ ਦੁਕਾਨਦਾਰਾਂ ਨੂੰ ਕੋਈ ਨਹੀਂ ਦਿੱਤਾ, ਸਿਰਫ ਲਿਆ ਹੀ ਹੈ।
ਜੀ ਜੀ
ਕਦੇ ਜੀਐਸਟੀ ਵਾਲੇ ਪੈ ਗਏ, ਕਦੇ ਕਮੇਟੀ ਵਾਲੇ ਆ ਜਾਂਦੇ ਨੇ, ਕਦੇ ਕੋਈ ਆ ਜਾਂਦੇ ਨੇ, ਪਰ ਕਿਸੇ ਨੇ ਅੱਜ ਤੱਕ ਕਿਸੇ ਨੂੰ ਦੁਕਾਨਦਾਰ ਨੂੰ ਦਿੱਤਾ ਨਹੀਂ ਕੋਈ।
ਜੀ
ਆ ਹੁਣ ਇੰਨਾ ਨੁਕਸਾਨ ਹੋਇਆ ਪਿਆ, ਤੁਸੀਂ ਆਪ ਦੇਖੋ ਅੰਦਰ ਜਾ ਕੇ, ਸਭ ਸੁਆਹ ਹੋਇਆ ਪਿਆ ਜੀ, ਅੰਦਰ ਤਾਂ ਦੇਖਿਆ ਨਹੀਂ ਜਾ ਰਿਹਾ।
ਅੰਦਰ ਵੇਖਿਆ ਨਹੀਂ ਜਾ ਰਿਹਾ ਜੀ। ਜੀ
ਸਰਕਾਰ ਤੋਂ ਇਹੀ ਮੰਗ ਹੈ ਵੀ ਦੁਕਾਨਦਾਰ ਨੂੰ ਜਿਹੜਾ ਪੂਰਾ ਮੁਆਵਜ਼ਾ ਜਿਹੜਾ ਦਿੱਤਾ ਜਾਵੇ।
ਜੀ। ਅ, ਜਿਹੜੀ ਦੁਕਾਨ ਹੈ ਔਰ ਇਸ ਦੁਕਾਨ ਨੂੰ ਜਿਹੜੇ ਆ ਉੱਪਰ ਗਡਾਊਨ ਬਣਿਆ ਹੋਇਆ ਸੀ, ਉੱਥੇ ਲੱਖਾਂ ਦਾ ਸਮਾਨ ਜਿਹੜਾ ਉਹ ਗਡਾਊਨ ਦੇ ਵਿੱਚ ਪਿਆ ਸੀ, ਤਾਂ ਉੱਥੇ ਅੱਗ ਲੱਗਣ ਦੀ ਇਹ ਘਟਨਾ ਸਾਹਮਣੇ ਆਈ ਹੈ। ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਬੁਲਾਇਆ ਗਿਆ, ਮੌਕੇ ਤੇ ਕਾਬੂ ਜ਼ਰੂਰ ਪਾ ਲਿਆ ਗਿਆ, ਪਰ ਦੱਸਿਆ ਜਾ ਰਿਹਾ ਕਿ ਲੱਖਾਂ ਦਾ ਨੁਕਸਾਨ ਹੋਇਆ ਹੈ। ਹਾਲਾਂਕਿ ਆਸ-ਪਾਸ ਅ, ਜਿਹੜੀ ਹੈ ਉਹ ਅੱਗ ਤੋਂ ਜਿਹੜੀ ਹੈ ਬਚਤ ਰਹੀ ਹੈ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਲਾਲਾਬਾਦ ਦੇ ਕ੍ਰਿਸ਼ਨਾ ਮੰਦਿਰ ਦੇ ਨਜ਼ਦੀਕ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅ, ਇੱਕ ਕੱਪੜੇ ਦੀ ਦੁਕਾਨ ਨੂੰ ਜਿਹੜੀ ਹੈ ਗਡਾਊਨ ਨੂੰ ਅੱਗ ਲੱਗੀ ਹੈ, ਜਿਸ ਤੇ ਲੱਖਾਂ ਦਾ ਸਮਾਨ ਜਿਹੜਾ ਸੜ ਕੇ ਸਵਾਹ ਹੋ ਗਿਆ ਹੈ।
ਤਸਵੀਰਾਂ ਤੁਸੀਂ ਦੇਖ ਰਹੇ ਹੋ,
ਫਿਲਹਾਲ ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚੀ ਹੈ ਔਰ ਅੱਗ ਤੇ ਜਿਹੜਾ ਉਹ ਕਾਬੂ ਪਾਇਆ ਗਿਆ। ਔਰ ਦੱਸ ਦਈਏ ਕਿ ਆਸ-ਪਾਸ ਜਿਹੜੀਆਂ ਉਹ ਦੁਕਾਨਾਂ ਦਾ ਜਿਹੜੀ ਆ ਉਹ ਬਚਾਅ ਜ਼ਰੂਰ ਰਹਿ ਗਿਆ। ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚਣ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ ਔਰ ਆਸ-ਪਾਸ ਜਿਹੜਾ ਅ, ਜਿਹੜੀਆਂ ਦੁਕਾਨਾਂ ਨੇ, ਆਸ-ਪਾਸ ਦੀਆਂ ਜੋ ਦੁਕਾਨਾਂ ਨੇ ਜਾਂ ਨੀਚੇ ਹੋਰ ਜਿਹੜੀਆਂ ਦੁਕਾਨਾਂ ਨੇ, ਉਹਨਾਂ ਤੇ ਜਿਹੜਾ ਉਹ ਬਚਾਅ ਜ਼ਰੂਰ ਰਿਹਾ ਹੈ। ਫਾਇਰ ਬ੍ਰਿਗੇਡ ਦੀ ਗੱਡੀ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਵਕਤ ਇਹ ਗੱਡੀ ਇੱਥੇ ਪਹੁੰਚੀ ਹੋਈ ਹੈ ਔਰ ਅੰਦਰ ਪੂਰਾ ਘੁੱਪ ਹਨੇਰ ਦਿਖਾਈ ਦੇ ਰਿਹਾ, ਕਿਉਂਕਿ ਅੰਦਰ ਅੱਗ ਲੱਗਣ ਵਜ੍ਹਾ ਕਰਕੇ ਸਾਰਾ ਕੁਝ ਹੀ ਅ, ਸੜ ਕੇ ਸੁਆਹ ਹੋ ਚੁੱਕਿਆ ਔਰ ਕੁਝ ਵੀ ਅੱਗੇ ਦਿਖਾਈ ਨਹੀਂ ਦੇ ਰਿਹਾ। ਇਹ ਤਸਵੀਰਾਂ ਨੇ ਜਲਾਲਾਬਾਦ ਦੇ ਕ੍ਰਿਸ਼ਨਾ ਮੰਦਿਰ ਦੇ ਨਜ਼ਦੀਕ ਤੋਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਕੱਪੜੇ ਦੀ ਦੁਕਾਨ ਨੂੰ ਜਿਹੜੀ ਆ ਅੱਗ ਲੱਗਣ ਦੇ ਕਾਰਨ ਕਾਫੀ ਵੱਡਾ ਨੁਕਸਾਨ ਹੋਇਆ ਔਰ ਦੱਸ ਦਈਏ ਕਿ ਬਚਾਅ ਇਹ ਰਿਹਾ ਹੈ ਕਿ ਆਸ-ਪਾਸ ਕੋਈ ਨੁਕਸਾਨ ਨਹੀਂ ਹੋਇਆ। ਵੱਡੀ ਗਿਣਤੀ ਦੇ ਵਿੱਚ ਇੱਥੇ ਅ, ਲੋਕ ਪਹੁੰਚੇ ਆ ਔਰ ਜਿਨ੍ਹਾਂ ਦੇ ਵੱਲੋਂ ਅੱਗ ਦੇ ਉੱਪਰ ਕਾਬੂ ਪਾਇਆ ਗਿਆ।
ਉਹਦੀ ਭਰਪਾਈ ਹੋ ਸਕੇ।
ਉਹਦੀ ਭਰਪਾਈ ਮੰਗ ਜੀ।
ਹਾਂਜੀ,
ਛੱਤ ਬਾਲਿਆਂ ਦੇ ਉੱਪਰ ਸੀ ਜੀ, ਉਹ ਡਿੱਗ ਚੁੱਕੀ ਹੈ।
ਇਹ ਤਾਂ ਕਿਰਾਏ ਤੇ ਲਿਆ ਸੀ ਜੀ, ਗਡਾਊਨ ਹੈ।
ਅੱਛਾ ਜੀ,
ਹਾਂ ਹਾਂ, ਉੱਪਰਲੀ ਛੱਤ ਸ਼ਾਇਦ ਡਿੱਗ
ਅੱਛਾ, ਉਹ ਛੱਤ ਵੀ ਡਿੱਗ ਪਈ ਜੀ?
ਡਿੱਗ ਵੀ ਡਿੱਗ ਚੁੱਕੀ।
ਜੀ।
ਨੀਚੇ ਵਾਲਾ।
ਜੀ, ਲੱਖਾਂ ਰੁਪਈਆ ਦਾ।
ਤੇ ਕਿਰਾਏ ਤੇ ਜਿਹੜੇ ਵੀ
ਦੱਸ ਦਈਏ ਕਿ ਇੱਥੇ ਫਾਇਰ ਬ੍ਰਿਗੇਡ ਦੀ ਗੱਡੀ ਵੀ ਪਹੁੰਚੀ ਹੈ। ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ, ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਔਰ ਸਰ, ਕਾਰਨ ਦਾ ਕੋਈ ਪਤਾ ਚੱਲਿਆ ਜੀ, ਕੀ ਕਾਰਨ ਹੈ ਕਿ ਅੱਗ ਕਿੱਦਾਂ ਲੱਗੀ?
ਕੋਈ ਕਾਰਨ ਦਾ ਜੀ, ਹਾਲੇ ਤਾਂ ਹੁਣੇ ਅੱਗ ਤੇ ਕਾਬੂ ਪਿਆ ਜੀ, ਹੁਣ ਦੇਖਾਂਗੇ ਕੀ ਹੈਗਾ ਜੀ, ਕੋਈ ਸਮਝ ਨਹੀਂ ਆ।
ਇਹਦਾ ਡੇਢ ਘੰਟੇ ਬਾਅਦ ਪਤਾ ਲੱਗਿਆ ਸਾਨੂੰ ਜੀ। ਉਹ ਚੌਂਕ ਤੋਂ ਮੁੰਡਾ ਆਇਆ ਭੱਜਿਆ, ਕਹਿੰਦਾ ਉੱਤੋਂ ਪਹਿਲੇ ਪਾਸੇ ਧੂੰਆਂ ਨਿਕਲਿਆ, ਫਿਰ ਪਤਾ ਲੱਗਿਆ ਸਾਨੂੰ ਜਾ ਕੇ।
ਜੀ। ਹੂੰ ਅੰਦਾਜ਼ਾ ਕੋਈ ਹੈ ਨੁਕਸਾਨ ਦਾ, ਅ, ਜਿਹੜਾ ਆਈਡੀਆ ਕੋਈ ਕਿੰਨਾ ਕੁ ਹੋ ਸਕਦਾ?
ਆਈਡੀਆ ਇਹ ਪੰਜ ਚਾਰ ਲੱਖ ਦਾ ਗਿਆ ਤੇ
ਆਈਡੀਆ ਅਜੇ ਤਾਂ ਦੇਖਿਆ ਪਤਾ ਲੱਗੇਗਾ ਜੀ।
ਆਈਡੀਆ ਕੁਛ ਨਹੀਂ ਲੱਗ ਸਕਿਆ ਜੀ, ਹਾਲੇ ਕੁਛ ਨਹੀਂ, ਹਾਲੇ ਤਾਂ ਦੇਖਾਂਗੇ ਅੱਗ ਤੇ ਕਾਬੂ ਪਾਇਆ ਜੀ, ਅੰਦਰ ਕੀ
ਹਾਲੇ ਕੁਛ ਨਹੀਂ, ਹਾਲੇ
ਆਈਡੀਆ ਤਾਂ ਜੀ ਅੰਦਰ ਤਾਂ ਬਿਲਕੁਲ ਕੁਝ ਬਚਿਆ
ਪਿਆ ਸੀ ਕੀ ਨਹੀਂ ਪਿਆ ਸੀ, ਸਾਨੂੰ ਕੁਛ
ਅੰਦਰ
ਹੀ ਨਹੀਂ।
ਨਹੀਂ ਪਤਾ ਜੀ।
ਅੰਦਰ ਛੱਤ ਵੀ ਡਿੱਗੀ ਹੈ ਕਹਿੰਦੇ,
ਕੀ ਪਿਆ ਸੀ, ਕੀ ਛੱਤ ਵੀ ਡਿੱਗੀ ਹੈ
ਆਹ ਛੱਤ ਵੀ ਡਿੱਗੀ ਹੈ ਜੀ
ਇਹ ਕਿਰਾਏ ਤੇ ਸੀ ਕਦੋਂ?
ਕਿਰਾਏ ਤੇ।
ਤਾਂ ਬਿਲਕੁਲ ਜਿਹੜੀ ਹੈ ਉਹ ਅੱਗ ਲੱਗਣ ਦੀ ਵਜ੍ਹਾ ਕਰਕੇ ਦੱਸਿਆ ਜਾ ਰਿਹਾ ਹੈ ਕਿ ਅੰਦਰਲੀ ਛੱਤ ਵੀ ਜਿਹੜੀ ਹੈ ਉਹ ਡਿੱਗ ਚੁੱਕੀ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ, ਅੱਗ ਤੇ ਕਾਬੂ ਪਾਇਆ ਗਿਆ ਹੈ। ਇਹ ਤਸਵੀਰਾਂ ਨੇ ਜਲਾਲਾਬਾਦ ਦੇ ਕ੍ਰਿਸ਼ਨਾ ਮੰਦਿਰ ਤੋਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਗੇ ਤੁਸੀਂ ਦੇਖ ਸਕਦੇ ਹੋ ਕਿ ਅੱਗੇ
ਚਾਰ ਪੰਜ ਲੱਖ ਦੇ ਕਰੀਬ ਜੋ ਮਾਲਕ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ।
ਹਨੇਰਾ ਹੀ ਦਿਖਾਈ ਦੇ ਰਿਹਾ ਔਰ ਅੱਗੇ ਜਿਹੜਾ ਉਹ ਪਾਣੀ ਵੱਡੀ ਗਿਣਤੀ ਦੇ ਵਿੱਚ ਛੱਡਿਆ ਗਿਆ ਤਾਂ ਜੋ ਅ, ਜਿਹੜੀ ਹੈ ਅੱਗ ਦੀ ਗਰਮੈਸ਼ ਤੇ ਕਾਬੂ ਪਾਇਆ ਜਾ ਸਕੇ। ਔਰ ਨਾਲ ਹੀ ਮਾਰਕੀਟ ਦਾ ਕਹਿਣਾ ਹੈ, ਵਪਾਰੀਆਂ ਦਾ ਕਹਿਣਾ ਹੈ, ਦੁਕਾਨਦਾਰਾਂ ਦਾ ਕਹਿਣਾ ਹੈ ਕਿ ਉਹ ਇੱਕ ਜੀਐਸਟੀ ਦੇ ਨਾਲ ਕੰਮ ਕਰਦੇ ਆ ਔਰ ਜੀਐਸਟੀ ਭਰਦੇ ਆ, ਤਾਂ ਸਰਕਾਰ ਸਰਕਾਰਾਂ ਜਿਹੜੀਆਂ ਉਹ ਜੀਐਸਟੀ ਦੇ ਨਾਲ ਚੱਲਦੀਆਂ ਨੇ, ਤਾਂ ਸਰਕਾਰਾਂ ਨੂੰ ਵੀ, ਦੁਕਾਨਦਾਰਾਂ ਨੂੰ ਵੀ ਜਿਹੜਾ ਹੈ ਸਰਕਾਰਾਂ ਨੂੰ ਮੁਆਵਜ਼ਾ ਉਹ ਦੇਣਾ ਚਾਹੀਦਾ ਹੈ। ਇਹ ਮੰਗ ਰੱਖੀ ਗਈ ਹੈ ਮ- ਵਪਾਰ ਮੰਡਲ ਦੇ ਵੱਲੋਂ। ਔਰ ਦੱਸਿਆ ਜਾ ਰਿਹਾ ਕਿ ਲੱਖਾਂ ਦਾ ਨੁਕਸਾਨ ਹੋਇਆ। ਕੱਪੜੇ ਦੀ ਇਹ ਕੱਪੜੇ ਦਾ ਗਡਾਊਨ ਬਣਾਇਆ ਹੋਇਆ ਸੀ, ਇਹ ਦੁਕਾਨ ਹੈ ਔਰ ਜਿਨ੍ਹਾਂ ਜਿਹੜੀ ਦੁਕਾਨ ਦਾ ਇਹ ਕੱਪੜਾ ਇੱਥੇ ਸੀਗਾ, ਸੁਰਿੰਦਰ ਕੁਮਾਰ ਜਨਕਲਾਲ, ਇਹ ਇਹਨਾਂ ਦਾ ਜਿਹੜਾ ਕੱਪੜਾ ਸੀਗਾ ਇੱਧਰ ਉਹ ਗਡਾਊਨ ਲਿਆ ਹੋਇਆ ਸੀ, ਤਾਂ ਲੱਖਾਂ ਦਾ ਮਾਲ ਜਿਹੜਾ ਉਹ ਸੜ ਕੇ ਸੁਆਹ ਹੋਇਆ ਹੈ। ਔਰ ਇਹ ਤਸਵੀਰਾਂ ਨੇ ਜਲਾਲਾਬਾਦ ਦੇ ਕ੍ਰਿਸ਼ਨਾ ਮੰਦਿਰ ਦੇ ਨਜ਼ਦੀਕ, ਜਿੱਥੇ ਇਹ ਘਟਨਾ ਸਾਹਮਣੇ ਆਈ ਹੈ, ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਆ ਔਰ ਫਾਇਰ ਬ੍ਰਿਗੇਡ ਦੀ ਗੱਡੀ ਵੀ ਜਿਹੜੀ ਹੈ ਪਹੁੰਚੀ ਆ ਔਰ ਅੱਗ ਤੇ ਕਾਬੂ ਪਾਇਆ ਗਿਆ।
ਵੀ ਜਿਹੜਾ ਇਹ ਨੁਕਸਾਨ ਦਾ ਮੁਆਵਜ਼ਾ ਜਿਹੜਾ ਦਿੱਤਾ ਜਾਵੇ, ਨਹੀਂ ਤੇ ਕੋਈ ਸੰਘਰਸ਼ ਕਰਨਾ ਪਿਆ ਤੇ ਸਾਰਾ ਵਪਾਰ ਮੰਡਲ ਦੁਕਾਨਦਾਰ ਦੇ ਨਾਲ ਖੜਾ।
ਜੀ ਬਿਲਕੁਲ।